ਦੋਸਤੋ, ਇੱਕ ਕੁੜੀ ਸੀ, ਪੰਜਾਬ ਦੀ ਰਹਿਣ ਵਾਲੀ ਸੀ, ਉਹ ਕਿਸੇ ਨਾਲ ਪਿਆਰ ਕਰ ਬੈਠਦੀ। ਪੰਜਾਬ 'ਚ ਉਹਨਾਂ ਦਾ ਵਿਆਹ ਨਹੀਂ ਹੁੰਦਾ ਕਿਸੇ ਕਾਰਨ, ਤੇ ਮੁੰਡਾ ਪਹਿਲਾਂ ਚਲੇ ਜਾਂਦਾ ਵੈ ਆਪਣੇ ਆਸਟਰੀਆ। ਇਟਲੀ, ਜਰਮਨ, ਫਰਾਂਸ ਦੇ ਇੱਕ ਬਾਰਡਰ ਤੇ ਸ਼ਹਿਰ ਪੈਂਦਾ, ਬੜਾ ਵੱਡਾ ਦੇਸ਼ ਆ ਆਸਟਰੀਆ। ਉੱਥੇ ਜਦੋਂ ਚਲਾ ਜਾਂਦਾ ਤੇ ਕੁੜੀ ਨੂੰ ਮਗਰ ਪਹਿਲਾਂ ਸਭ ਤੋਂ ਪਹਿਲਾਂ ਸਿੰਗਾਪੁਰ, ਥਾਈਲੈਂਡ ਭੇਜਿਆ ਜਾਂਦਾ, ਜਿਸ ਤਰ੍ਹਾਂ ਮੈਂ ਪਿੱਛੇ ਵੀ ਦੱਸਿਆ। ਸਿੰਗਾਪੁਰ, ਥਾਈਲੈਂਡ ਤੋਂ ਉਹ ਯੂਕਰੇਨ ਜਾਂਦੀ, ਯੂਕਰੇਨ ਤੋਂ ਔਰ ਜਿੱਥੇ ਜਿੱਥੇ ਜਾਂਦੀ ਆ ਉਹਦੇ ਨਾਲ ਉੱਥੇ ਉੱਥੇ ਬਲਾਤਕਾਰ ਹੁੰਦਾ, ਕਿਉਂਕਿ ਜਿਹੜੀ ਬਹੁਤ ਗਿਣਤੀ ਦੇ ਵਿੱਚ ਲੋਕ ਆ ਡੌਂਕਰ ਹੈਗੇ, ਉਹ ਅਫਗਾਨਿਸਤਾਨ ਦੇ ਰਹਿਣ ਵਾਲੇ। ਤੇ ਹੁਣ ਸਾਰੇ ਅਫਗਾਨੀ ਭੈਣ ਜੀ ਮਾੜੇ ਨਹੀਂ ਹੁੰਦੇ, ਸਾਰੇ ਪੰਜਾਬੀ ਮਾੜੇ ਨਹੀਂ, ਸਾਰੇ ਅਫਗਾਨੀ ਚੰਗੇ ਨਹੀਂ। ਉਹਨਾਂ 'ਚ ਬਹੁਤ ਵੱਡੀ ਗਿਣਤੀ 'ਚ ਅਫਗਾਨੀ ਲੋਕ ਉੱਥੇ ਹੁੰਦੇ ਆ, ਉਹ ਤੁਹਾਨੂੰ ਅੱਗੇ ਮਨੁੱਖੀ ਤਸਕਰੀ ਕਰਦੇ ਆ। ਤੁਹਾਨੂੰ ਇੱਕ ਤੁਹਾਨੂੰ ਮੰਨ ਲਓ ਤੁਸੀਂ ਮਲੇਸ਼ੀਆ ਤੋਂ ਜਾਂਦੇ ਹੋ ਰਸ਼ੀਆ, ਰਸ਼ੀਆ ਤੋਂ ਯੂਕਰੇਨ ਜਾਂਦੇ, ਯੂਕਰੇਨ ਤੋਂ ਸਰਬੀਆ, ਉਹ ਤੁਹਾਨੂੰ ਗਾਂਹ ਵੇਚਦੇ ਆ। ਜਿਸ ਤਰੀਕੇ ਨਾਲ ਮੰਨ ਲਓ ਫੋਰ ਐਗਜ਼ਾਮਪਲ 'ਚ ਉਹ ਕੁੜੀ ਯੂਕਰੇਨ ਪਹੁੰਚੀ, ਯੂਕਰੇਨ ਤੋਂ ਸਰਬੀਆ ਨੂੰ ਪੈਂਤੀ ਸੌ ਯੂਰੋ 'ਚ ਵੇਚਤੀ। ਏਦਾਂ ਗਾਂਹ ਤੋਂ ਗਾਂਹ ਲੋਕ ਕੁੜੀਆਂ ਵਿਕਦੇ ਆ। ਉਹ ਉਹ ਕੁੜੀ ਸੀ ਵਿਚਾਰੀ ਇਕੱਲੀ, ਉਹ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਜਦੋਂ ਉਸ ਕੁੜੀ ਨੂੰ ਰੋਕਿਆ ਗਿਆ, ਉਹਨੂੰ ਗਾਂਹ ਤੋਂ ਗਾਂਹ ਜਿੰਨੇ ਦਿਨ ਰੋਕਦੇ ਸੀ ਉਹਨਾਂ ਰੇਪ ਹੁੰਦਾ ਗਿਆ। ਐਂਡ ਤੇ ਜਦੋਂ ਉਹ ਕੁੜੀ ਆਸਟਰੀਆ ਬਾਰਡਰ ਤੇ ਪਹੁੰਚਣ ਲੱਗੀ, ਸਰਬੀਆ ਤੋਂ ਪਹਿਲਾਂ ਸ਼ਹਿਰ ਆਂਦਾ ਜੀ ਆਸਟਰੀਆ ਦੇਸ਼, ਆਸਟਰੀਆ ਆਸਟਰੀਆ ਤੋਂ ਐਂਟਰ ਕਰਦੇ ਨਾ, ਸਭ ਤੋਂ ਅਖੀਰਲੀ ਡੌਂਕੀ ਆਉਂਦੀ ਹੈ ਸਰਬੀਆ ਦੀ। ਜਦੋਂ ਸਰਬੀਆ ਦੇ ਵਿੱਚ ਉਹ ਕੁੜੀ ਪਹੁੰਚਦੀ ਹੈ, ਇੱਕ ਕਾਲਾ ਉਹਦਾ ਬਲਾਤਕਾਰ ਕਰਦਾ ਜਿਹੜਾ ਉਹਨੂੰ ਰਸਤਾ ਕ੍ਰਾਸ ਕਰਾਉਂਦਾ, ਕਿਉਂਕਿ ਉੱਥੇ ਜੰਗਲ ਦਾ ਰਾਹ ਤੁਰ ਕੇ ਆਉਣਾ ਪੈਂਦਾ। ਤੇ ਉੱਥੇ ਗਾਂਹ ਸਰਬੀਆ ਜਿਹੜੀ ਆਸਟਰੀਆ ਦੀ ਪੁਲਿਸ ਲੱਗੀ ਹੈ, ਉਹ ਤੁਹਾਨੂੰ ਫਿਰ ਆਪਣੀ ਗ੍ਰਿਫਤਾਰ ਕਰਕੇ ਤੁਹਾਨੂੰ ਪ੍ਰੀਜ਼ੇ ਕਰਕੇ ਉਹ ਤੁਹਾਨੂੰ ਗਵਰਨਮੈਂਟ ਆਸਟਰੀਆ ਨੂੰ ਦੇ ਦਿੰਦੀ। ਉਦੋਂ ਉਸ ਕੁੜੀ ਨੂੰ ਦੋਸਤੋ ਚੌਥਾ ਪੰਜਵਾਂ ਮਹੀਨਾ ਲੱਗ ਗਿਆ ਸੀ। ਜਦੋਂ ਉਸ ਕੁੜੀ ਦੀ ਜਦੋਂ ਉਹ ਆਸਟਰੀਆ ਦੇ ਵਿੱਚ ਐਂਟਰ ਕਰਦੀ ਹੈ, ਉਹਨੂੰ ਆਸਟਰੀਆ ਦੀ ਗਵਰਨਮੈਂਟ ਚੈੱਕ ਕਰਦੀ ਹੈ ਤੇ ਉਹ ਪ੍ਰੈਗਨੈਂਟ ਹੈ। ਫਿਰ ਉਹਨੂੰ ਕਹਿੰਦੀ ਹੈ ਵੀ ਇਹ ਤੇਰੇ ਐਸੇ ਹਾਲਾਤ ਐਸੇ ਹਾਲਾਤ ਵਿੱਚ ਤੂੰ ਇੱਥੇ ਕਿੱਦਾਂ ਆ ਗਈ? ਉਹ ਕਹਿੰਦੀ ਕਿ ਮੇਰਾ ਘਰ ਵਾਲਾ ਇੱਥੇ ਰਹਿੰਦਾ, ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਉਹਦੇ ਪਿਆਰ ਵਿੱਚ ਇੰਨੇ ਬਾਰਡਰ ਇੰਨੇ ਰਸਤੇ ਕ੍ਰਾਸ ਕਰਕੇ ਮੈਂ ਇੱਥੇ ਪਹੁੰਚ ਗਈ ਹਾਂ, ਮੈਂ ਵਾਪਸ ਨਹੀਂ ਜਾ ਸਕਦੀ, ਮੈਂ ਹੱਥ ਜੋੜਦੀ ਹਾਂ, ਆ ਜੋ ਮੇਰੇ ਪੇਟ ਵਿੱਚ ਜੋ ਮੇਰੇ ਨਾਲ ਇਨਸਾਨੀ ਲੋਕਾਂ ਨੇ ਮੇਰੇ ਨਾਲ ਤਸਕਰ ਮੇਰੇ ਨਾਲ ਮਨੁੱਖੀ ਤਸਕਰ ਰਾਹ ਦੇ ਵਿੱਚ ਮੈਨੂੰ ਮਿਲੇ, ਉਹਨਾਂ ਉਹਨਾਂ ਨੇ ਉੱਥੇ ਉੱਥੇ ਮੇਰੇ ਨਾਲ ਬਲਾਤਕਾਰ ਕੀਤਾ ਔਰ ਅੱਜ ਦੋ ਮਹੀਨੇ ਹੋ ਗਏ ਮੈਨੂੰ ਡੌਂਕੀ 'ਚ ਫਿਰਦੀ ਨੂੰ, ਅੱਜ ਦੋ ਤਿੰਨ ਮਹੀਨੇ ਹੋ ਗਏ ਤੇ ਮੈਂ ਅੱਜ ਦੂਜਾ ਚੌਥਾ ਮਹੀਨਾ ਮੈਨੂੰ ਮੇਰੇ ਪੇਟ 'ਚ ਬੱਚਾ ਹੈ ਔਰ ਮੈਂ ਇੰਨੀ ਕੁ ਪਰੇਸ਼ਾਨ ਹੈ, ਮੈਨੂੰ ਪਿੱਛੇ ਨਾ ਘੱਲਿਓ। ਉਹ ਫਿਰ ਜੱਜ ਬੜਾ ਸਿਆਣਾ ਸੀ, ਉਹਨੇ ਇਹ ਗੱਲ ਕਹੀ ਕਿ ਹਾਂ ਜੇ ਤੂੰ ਵਾਕਿਆ ਪਰੇਸ਼ਾਨ ਹੈ, ਮੈਂ ਅਸੀਂ ਲੇਡੀਜ਼ ਦੇ ਹੱਕ ਵਿੱਚ ਹੈ, ਪਰ ਕੀ ਤੂੰ ਉਸ ਮੁੰਡੇ ਨੂੰ ਬੁਲਾ ਸਕਦੀ ਹੈ ਕਿ ਜਿਹਦੇ ਪਿੱਛੇ ਤੂੰ ਇੱਥੇ ਤੱਕ ਪਹੁੰਚੀ? ਉਹਨੇ ਆਪਣੇ ਉਸ ਬॉयਫ੍ਰੈਂਡ ਨੂੰ ਜਿਹਨੂੰ ਉਹ ਪਿਆਰ ਕਰਦੀ ਸੀ ਉਹਨੂੰ ਫੋਨ ਕਰਕੇ ਬੁਲਾਇਆ ਉਸ ਕੋਰਟ ਦੇ ਵਿੱਚ, ਉਸ ਪੁਲਿਸ ਦਾਇਰੇ ਦੇ ਵਿੱਚ। ਉਹਨੂੰ ਜੱਜ ਨੇ ਕਿਹਾ ਕੀ ਤੂੰ ਇਹਨੂੰ ਇਸ ਹਾਲਾਤ 'ਚ ਅਸੈਪਟ ਕਰਦਾ? ਜੱਜ ਨੇ ਉਹਨੇ ਮੁੰਡੇ ਨੇ ਕਿਹਾ ਹਾਂ, ਮੇਰੀ ਮੇਰੇ ਪਿੱਛੇ ਇੰਨੀ ਖੱਜਲ ਖੁਆਰ ਹੋਈ ਔਰ ਮੈਂ ਵਧਾਈ ਦਿੰਦਾ ਉਸ ਵੀਰ ਨੂੰ ਜਿਹਨੇ ਉਸ ਕੁੜੀ ਨੂੰ ਇਸ ਹਾਲਾਤਾਂ 'ਚ ਸਾਂਭ ਲਿਆ। ਮੈਂ ਕਹਿੰਦਾ ਪ੍ਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਪਤਾ ਨਹੀਂ ਉਹ ਕਿਸ ਹਾਲਾਤ 'ਚ ਕਿੱਥੇ ਨੇ, ਮੇਰੇ ਕਦੀ ਸੰਪਰਕ ਦੇ ਵਿੱਚ ਨਹੀਂ ਆਏ ਦੁਬਾਰਾ।
ਉਹ ਦੋਨਾਂ ਜੀਆਂ ਨੂੰ ਜੱਜ ਨੇ ਉਸ ਦੇਸ਼ ਦੇ ਵਿੱਚ ਪੇਪਰ ਦੇ ਦਿੱਤੇ।
ਹੂੰ ਪਰ ਬਾਈ ਅ, ਮਤਲਬ ਜਿਵੇਂ ਹੁਣ ਤਾਂ ਚਲੋ ਇਹ ਇਸ ਵਾਲੇ ਮਸਲੇ ਦੇ ਵਿੱਚ ਲੜਕੇ ਨੇ ਤਾਂ ਲੜਕੀ ਨੂੰ ਅਸੈਪਟ ਕਰ ਲਿਆ, ਬੜੇ ਸਾਰੇ ਕੇਸ ਇਦਾਂ ਦੇ ਵੀ ਹੋਣਗੇ ਜਿਹਦੇ ਵਿੱਚ ਮੁੰਡੇ ਅੱਗੋਂ ਅਸੈਪਟ ਹੀ ਨਹੀਂ ਕਰਦੇ।
ਜੀ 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 ਆ ਪਿਛਲੇ ਦਿਨ ਹੀ ਸੁਣ ਲਓ, ਪਿਛਲੇ ਦਿਨ ਹੀ ਸੁਣ ਲਓ, ਪਿਛਲੇ ਦਿਨ ਇੱਕ ਕੁੜੀ ਇਦਾਂ ਹੀ ਜਰਮਨ ਗਈ, ਉਹਨੂੰ ਉਹਦੀ ਵਿਚਾਰੀ ਦੀ ਏਡੀ ਲੰਬੀ ਡੌਂਕੀ ਨਹੀਂ ਲੱਗੀ, ਪਰ ਫਿਰ ਵੀ ਉਹ ਸੋਹਣੀ ਸੀ।
ਹੂੰ ਹੂੰ
ਉਹਦੇ ਨਾਲ ਦੇ ਬੰਦੇ ਜਿੰਨੇ ਵੀ ਚਾਰ ਪੰਜ ਮੁੰਡੇ ਸੀ, ਦੋ ਤਿੰਨ ਫੈਮਲੀਆਂ ਸੀ, ਉਹਨਾਂ ਨੂੰ ਭੇਜਤੇ, ਕਹਿੰਦੇ ਵੀ ਤੂੰ ਇਦਾਂ ਕਰ, ਤੇਰਾ ਜਿਹੜਾ ਅਗਲਾ ਟੂਰ ਅਗਲੇ ਦਿਨ ਜਾਣਾ। ਉਸ ਕੁੜੀ ਨੂੰ ਵੀ ਹਫਤਾ ਇੱਕ ਹਫਤਾ ਇੱਕ, ਦਸ ਪੰਦਰਾਂ ਦਿਨ ਉਸ ਕੁੜੀ ਨੂੰ ਖੱਜਲ ਖੁਆਰ ਕਰਕੇ ਫਿਰ ਉਹਨੂੰ ਭੇਜਿਆ ਸਰਬੀਆ, ਸਰਬੀਆ ਤੋਂ ਯੂਕਰੇਨ ਭੇਜਿਆ, ਯੂਕਰੇਨ ਤੋਂ ਸਲੋਵੇਨੀਆ ਭੇਜਿਆ। ਇਸ ਤਰੀਕੇ ਨਾਲ ਡੌਂਕੀ ਲਾ ਕੇ ਜਦੋਂ ਉਹ ਆਪਣੇ ਹਸਬੰਡ ਕੋਲ ਜਰਮਨ ਪਹੁੰਚੀ, ਔਰ ਤੁਸੀਂ ਯਕੀਨ ਨਹੀਂ ਕਰਨਾ, ਜਿਸ ਪਿੱਛੇ ਦੋਸਤੋ ਉਸ ਭੈਣ ਨੇ ਡੌਂਕੀਆਂ ਲਾਈਆਂ ਸੀ, ਉਹ ਕੁੜੀ ਉਹ ਉਸ ਬੰਦੇ ਨੇ ਆਪਣੀ ਉਸ ਘਰ ਵਾਲੀ ਨੂੰ, ਉਸ ਜਨਾਨੀ ਨੂੰ, ਉਸ ਗਰਲਫ੍ਰੈਂਡ ਨੂੰ ਅਸੈਪਟ ਕਰਨ ਤੋਂ ਮਨਾ ਕਰ ਦਿੱਤਾ ਕਿ ਭਾਈ ਮੈਂ ਨਹੀਂ ਤੈਨੂੰ ਅਸੈਪਟ ਕਰ ਸਕਦਾ, ਤੂੰ ਕੀ ਪਤਾ ਇਹ ਬੱਚਾ ਪਿੱਛੋਂ ਲੈ ਕੇ ਆਈ ਹੈ, ਰਾਹ ਚੋਂ ਆਈ, ਕਿੱਦਾਂ, ਮੈਂ ਨਹੀਂ ਕਰ ਸਕਦਾ।
ਹੂੰ ਉਹ ਲੜਕੀ ਪ੍ਰੈਗਨੈਂਟ ਸੀ ਪਹਿਲਾਂ?
ਬਿਲਕੁਲ ਪ੍ਰੈਗਨੈਂਟ ਹੋਈ, ਰਸਤੇ 'ਚ ਹੋਈ ਜੀ, ਬਿਲਕੁਲ ਰਸਤੇ 'ਚ ਉਹਨਾਂ ਲੋਕਾਂ ਦੇ, ਉਹਨਾਂ ਉਹ ਡੌਂਕਰਾਂ ਦੇ ਹੱਥ ਵੱਸ ਚੜੀ, ਉਹਨਾਂ ਡੌਂਕਰਾਂ ਨੇ ਆਪਣਾ ਉਹਨੂੰ ਸ਼ਿਕਾਰ ਬਣਾਇਆ, ਹਵਸ ਦਾ ਸ਼ਿਕਾਰ ਬਣਾਇਆ।
ਰਸਤੇ 'ਚ ਹੀ ਹੋਈ ਉਹ ਲੜਕੀ?
ਠੀਕ ਹੈ ਜੀ, ਮੈਂ ਤਾਂ ਹੀ ਤੇ ਬਾਰ-ਬਾਰ ਰੌਲਾ ਪਾਉਣਾ ਨਾ, ਉਹ ਮੈਂ ਹੱਥ ਜੋੜਦਾ, ਚਾਹੇ ਤੁਸੀਂ ਜਰਮਨ 'ਚ, ਅਮਰੀਕਾ 'ਚ, ਕੈਨੇਡਾ 'ਚ, ਇੰਗਲੈਂਡ 'ਚ ਕਿਤੇ ਵੀ ਬੈਠੇ ਹੋ ਦੋਸਤੋ, ਆਪਣੇ ਪਰਿਵਾਰ ਨੂੰ ਇਕੱਲਿਆਂ ਨਾ ਬੁਲਾਓ। ਸਾਲ ਰੁਕ ਜਾਓ, ਦੋ ਸਾਲ ਰੁਕ ਜਾਓ, ਤੇ ਜਿਹੜੀਆਂ ਭੈਣਾਂ ਜ਼ਿਆਦੀਆਂ ਕਾਹਲੀਆਂ ਕਿ ਸਾਨੂੰ ਡੌਂਕੀ ਲਾ ਕੇ ਲੈ ਜਾ, ਜੇ ਤੇਰਾ ਸਾਡਾ ਨਹੀਂ ਕੰਮ ਬਣਦਾ ਇਮੀਗ੍ਰੇਸ਼ਨ ਤੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਭੈਣ ਮੇਰੀਓ ਇੱਕ ਵਾਰੀ ਆਹ ਵੀਡੀਓ ਦੇਖ ਲਿਓ। ਤੇ ਪੰਜਾਬ ਦੀ ਨੌਜਵਾਨੀ ਦਾ ਅਰਬ 'ਚ, ਏਸ਼ੀਆ 'ਚ, ਯੂਕਰੇਨ 'ਚ, ਸਰਬੀਆ 'ਚ ਅੱਜ ਵੀ ਘਾਣ ਹੋ ਰਿਹਾ, ਪਨਾਮਾ ਦੇ ਜੰਗਲਾਂ 'ਚ। ਮੇਰੇ ਵੱਲੋਂ ਮਰਨਾ ਤੇ ਮਰੋ, ਮੈਂ ਸਿੱਧਾ ਪੰਜਾਬੀ 'ਚ ਕਹਿਣਾ, ਪਰ ਮੈਂ ਹਰ ਵੀਡੀਓ 'ਚ ਜਦੋਂ ਵੀ ਮੈਂ ਪੰਜਾਬ ਆਉਂਦਾ ਮੈਂ ਮਿੰਨਤਾਂ ਕਰਦਾ, ਉਹ ਯਾਰ ਰੱਬ ਦਾ ਹੀ ਵਾਸਤਾ, ਬਸ ਕਰੋ, ਬਸ ਕਰੋ, ਛੱਡ ਦਿਓ ਗਲਤ ਤਰੀਕੇ ਨਾਲ ਜਾਣਾ, ਜਾਣਾ ਤੇ ਲੀਗਲ ਜਾਓ, ਛੇ ਸਾਲ ਲੇਟ ਚੱਲ ਜਾਓ, ਅੱਗੇ ਤੁਹਾਡੀ ਮਰਜ਼ੀ।
ਬਿਲਕੁਲ ਬਾਈ, ਅ, ਜਿੱਦਾਂ ਹੁਣ ਕੁੜੀਆਂ ਫਸੀਆਂ, ਤੁਹਾਨੂੰ ਫੋਨ ਆਉਂਦੇ ਨੇ, ਤੁਸੀਂ ਬੜੀਆਂ ਸਾਰੀਆਂ ਸੰਸਥਾਵਾਂ ਨਾਲ ਜੁੜੇ ਹੋਏ ਹੋ, ਕੋਸ਼ਿਸ਼ ਕਰਦੇ ਹੋ ਕਿ ਕੁੜੀਆਂ ਦੀ ਹੈਲਪ ਕੀਤੀ ਜਾਵੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਪਰ ਅਕਸਰ ਦੇਖਿਆ ਜਾਂਦਾ ਕਿ ਹਰ ਇੱਕ ਇਨਸਾਨ ਦੀ ਇੱਕ ਲਿਮਟ ਹੁੰਦੀ ਹੈ।
ਜੀ ਬਿਲਕੁਲ ਬਿਲਕੁਲ
ਮੰਨ ਲਓ ਤੁਸੀਂ ਦਸ ਕੁੜੀਆਂ ਛਡਾਤੀਆਂ, ਪੰਦਰਾਂ ਛਡਾਤੀਆਂ, ਆਖਿਰਕਾਰ ਤੁਹਾਡਾ ਵੀ ਕੰਮਕਾਜ ਹੈ। ਜਦੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ ਕਿ ਇਸ ਕੁੜੀ ਨੂੰ ਛੱਡਣ ਬਦਲੇ ਅਸੀਂ ਤੁਹਾਡੇ ਕੋਲ ਇੰਨਾ ਪੈਸਾ ਲਵਾਂਗੇ, ਉਹ ਪੈਸਾ ਫਿਰ ਤੁਸੀਂ ਕਿਵੇਂ ਭਰਦੇ ਹੋ?
ਜੀ ਜੀ
ਠੀਕ ਹੈ, ਜਾਂ ਫਿਰ ਮਤਲਬ ਜਿੱਦਾਂ ਮੰਨ ਲਓ ਬਹੁਤ ਸਾਰੇ ਤੁਹਾਡੇ ਕੋਲ ਕੇਸਿਸ ਨੇ, ਤੁਹਾਡੀ ਸਮਰੱਥਾ ਜਾਂ ਸੰਸਥਾਵਾਂ ਦੀ ਸਮਰੱਥਾ ਘੱਟ ਹੈ, ਤਾਂ ਫਿਰ ਇਹਦਾ ਮਤਲਬ ਉਹ ਕੁੜੀਆਂ ਜਿਹੜੀਆਂ ਬਾਕੀ ਦੀਆਂ ਨੇ ਉਹ ਕਿੱਦਾਂ ਨਿਕਲਣਗੀਆਂ ਉੱਥੋਂ ਦੀ, ਕਿਉਂਕਿ ਪੈਸੇ ਨਹੀਂ ਭਰੇ।
ਬਿਲ ਦੇਖੋ ਭੈਣ ਜੀ, ਦੇਖੋ ਜ਼ਿਆਦਾਤਰ ਤੇ ਇਹ ਕੇਸਾਂ 'ਚ ਭਾਰਤੀ ਐਮਬੈਸੀਆਂ ਮਦਦ ਕਰਦੀਆਂ।
ਹੂੰ
ਜ਼ਿਆਦਾਤਰ ਇਹ ਕੇਸਾਂ 'ਚ, ਜਿੱਦਾਂ ਹੁਣ ਭੈਣ ਜੀ ਨੇ ਸਵਾਲ ਕੀਤਾ ਕਿ ਉਹ ਪੈਸੇ ਕਿੱਥੋਂ ਆਉਂਦੇ ਆ, ਦੇਖੋ ਅਸੀਂ ਤੇ ਹੈਂਡ ਟੂ ਮਾਊਥ ਹੈ, ਛੋਟੇ ਜਿਹੇ ਬਿਜ਼ਨਸਮੈਨ ਹੈ, ਸਾਡੇ ਕੰਮ ਏਡੇ ਵੱਡੇ ਨਹੀਂ ਹੈਗੇ, ਲੇਕਿਨ ਸਾਡੇ ਇਰਾਦੇ ਵੱਡੇ ਆ, ਸਾਡੀ ਸੋਚ ਵੱਡੀ ਹੈ, ਸਾਡੇ ਕੰਮ ਵੱਡੇ ਆ। ਅਸੀਂ ਕੋਸ਼ਿਸ਼ ਕਰੀਦੀ ਕਿ ਅਸੀਂ ਕਿਸੇ ਕਿਸੇ ਨਾਲ, ਭੈਣ ਭਰਾ ਨਾਲ, ਕਿਸੇ ਸੰਸਥਾ ਨਾਲ, ਜਿੱਦਾਂ ਭਾਈ ਕਨ੍ਹਈਆ ਜੀ ਯੂਕੇ ਟਰਸਟ ਹੈ, ਹੋਰ ਤੇ ਭਾਈ ਮਲੂਕ ਸਿੰਘ ਜਿਹੜੇ ਕਿ ਅੰਮ੍ਰਿਤਸਰ ਏਰੀਏ ਦੇ ਵਿੱਚ ਰਹਿੰਦੇ ਆ, ਉਹਨਾਂ ਦੀਆਂ ਸੰਸਥਾਵਾਂ ਨਾਲ ਅਰਬ ਦੇ ਵਿੱਚ ਜੁੜੇ ਨੇ, ਉਹ ਕੋਸ਼ਿਸ਼ ਕਰਕੇ ਭਾਰਤੀ ਐਮਬੈਸੀ ਤੱਕ ਪਹੁੰਚ ਕੇ ਲੋਕਾਂ ਨੂੰ ਮਿੰਨਤ ਤਰਲਾ ਮਾਰ ਕੇ ਉਹਨਾਂ ਕੁੜੀਆਂ ਨੂੰ ਛੁਡਾਉਂਦੇ ਆ।
ਹੂੰ
ਤੇ ਜੇ ਭੈਣ ਜੀ, ਮੈਂ ਦੇਖੋ ਸਾਰੀ ਦੁਨੀਆ ਮੈਨੂੰ ਮੇਰੇ ਜਿੰਨੇ ਸਰਕਲ 'ਚ ਮੀਡੀਆ 'ਚ ਲੋਕ ਜਾਣਦੇ ਆ, ਮੈਂ ਇਹ ਗੱਲ ਉਹਨਾਂ ਸਾਹਮਣੇ ਕਹੂੰਗਾ ਕਿ ਮੇਰੇ 'ਚ ਇੰਨੀ ਹਿੰਮਤ ਨਹੀਂ ਕਿ ਮੈਂ ਕਿਸੇ ਦੀ ਧੀ ਭੈਣ ਛੁਡਾ ਸਕਾਂ, ਲੇਕਿਨ ਅਸੀਂ ਹੋਕਾ ਦੇਣ ਵਾਲਿਆਂ 'ਚ ਜ਼ਰੂਰ ਹੈ ਕਿ ਕਹਿੰਦੇ ਹੁੰਦੇ ਮਾਰਨ ਵਾਲੇ ਨਾਲੋਂ ਹਾਕ ਮਾਰਨ ਵਾਲਾ ਵੱਡਾ ਹੁੰਦਾ, ਪਹਿਲਾਂ ਉਹਨੂੰ ਸਜ਼ਾ ਹੁੰਦੀ।
ਹੂੰ
ਤੇ ਭਾਈ ਮੈਂ ਵੀ ਇਸੇ ਤਰ੍ਹਾਂ ਕੋਸ਼ਿਸ਼ ਕਰਦਾ ਕਿ ਅਸੀਂ ਮਰਨ ਵਾਲਿਆਂ ਨੂੰ ਫਸਾਉਣ ਵਾਲਿਆਂ ਨਾਲੋਂ ਸਭ ਤੋਂ ਪਹਿਲਾਂ ਹੋਕਾ ਦੇਣ ਵਾਲਿਆਂ 'ਚ ਪਹਿਲ ਦੇ ਆਧਾਰ ਤੇ ਆ ਕਿ ਭਾਈ ਅਸੀਂ ਹੋਕਾ ਦੇ ਸਕਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾਵੇ, ਜਿਹੜੀ ਭੈਣ ਭੈਣ ਭਰਾ ਇੱਕ ਵਾਰੀ ਫਸ ਗਿਆ ਉਹਨੂੰ ਇੱਕ ਵਾਰੀ ਤੇ ਛੁਡਾਇਆ ਜਾਵੇ।
ਪਰ ਅੰਬੈਸੀ, ਇਹ ਵੀ ਇੱਕ ਵੱਡਾ ਸਵਾਲ ਹੈ ਮੇਰੇ ਦਿਮਾਗ ਦੇ ਵਿੱਚ, ਮੈਨੂੰ ਸੀ ਇਹ ਜ਼ਰੂਰ ਕਰ ਲੈਣਾ ਚਾਹੀਦਾ ਤੁਹਾਡੇ ਨਾਲ ਵੀ ਅੰਬੈਸੀ ਤੱਕ ਤਾਂ ਜਦੋਂ ਦੇਖੋ ਇੰਡੀਅਨ ਅੰਬੈਸੀ ਤੱਕ ਜਦੋਂ ਪਹੁੰਚਣਾ, ਅੰਬੈਸੀ ਤਾਂ ਉਦੋਂ ਮਦਦ ਕਰੇਗੀ।
ਕਿਉਂਕਿ ਜੀ ਜੀ
ਜਿੱਦਾਂ ਹੁਣ ਉਹ ਲੜਕੀ ਹੈ, ਉਹਨੇ ਸਿੱਧਾ ਆਵਾਜ਼ ਮਾਰ ਕੇ ਗੱਲ ਕਹੀ ਹੈ ਕਿ ਮੈਨੂੰ ਇੱਥੇ ਬੰਦ ਕਰਕੇ ਰੱਖਿਆ ਜਾਂਦਾ।
ਬਿਲਕੁਲ
ਹੁਣ ਉਹ ਲੋਕ ਜਿਹੜੇ ਉਹਨੂੰ ਬੰਦ ਕਰਕੇ ਰੱਖ ਰਹੇ ਨੇ, ਉੱਥੋਂ ਬੰਦ ਵਿੱਚੋਂ ਕੈਦ ਚੋਂ ਕਢਵਾਉਣਾ, ਉਹ ਕਿੰਨੇ ਕੁ ਚੈਲੰਜਿੰਗ ਕੰਮ ਹੁੰਦਾ, ਉਹ ਕੁੜੀਆਂ ਨੂੰ ਕਿਵੇਂ ਕੱਢਦੇ ਹੋ ਫਿਰ?
ਜੀ, ਇਸ ਤਰ੍ਹਾਂ ਹੁੰਦਾ ਜੀ, ਇਸ ਤਰ੍ਹਾਂ ਹੁੰਦਾ ਜਿੱਦਾਂ ਮੰਨ ਲਓ ਮੈਂ ਤੇ ਤੁਸੀਂ ਹੋ, ਅਸੀਂ ਦੋਨੇ ਜਾਣੇ ਕੰਮ ਕਰ ਰਹੇ ਹਾਂ ਇਸ ਸ਼ੇਖ ਘਰ ਜਿੱਥੇ ਅੱਜ ਤੁਸੀਂ ਬੈਠੇ ਮੇਰੇ ਕੋਲ, ਹਨਾ।
ਹੂੰ
ਮੰਨ ਲਓ ਤੁਸੀਂ ਇੱਥੇ ਕੰਮ ਕਰਦੇ ਪਏ ਹੋ, ਹੁਣ ਕਈ ਵਾਰੀ ਜਦੋਂ ਕਿਤੇ ਅਗਲੇ ਦੇ ਘਰ ਕੰਮ ਕਰਨ ਗਏ ਜਾਂ ਤੁਹਾਨੂੰ ਆਪਣੀ ਗੱਡੀ 'ਚ ਬੰਦ ਕਰਕੇ ਲੈ ਜਾਂਦੇ, ਕਿਤੇ ਗਾਂਹ ਕੰਮ ਕਰਨ ਜਾਣਾ ਜਾਂ ਜਿੱਥੇ ਤੁਸੀਂ ਜਿੱਥੇ ਜਿੱਥੇ ਤੁਹਾਡੇ ਕੰਮ ਹੈ, ਉੱਥੇ ਕਈ ਵਾਰੀ ਕਈ ਕੁੜੀਆਂ ਕੋਲ ਮੋਬਾਈਲ ਹੈਗਾ, ਉਹ ਫਿਰ ਦਵਾ ਦਵ ਉਹਨੂੰ ਕਹਿ ਦਿੰਦੀ ਕਿ ਪਲੀਜ਼ ਫਲਾਨੇ ਨੰਬਰ ਤੇ ਭੈਣ ਮੇਰੀ ਹੈ, ਮੈਂ ਹੱਥ ਜੋੜਦੀ ਹਾਂ, ਫਲਾਨੇ ਨੰਬਰ ਤੇ ਮੇਰਾ ਵਾਇਸ ਮੈਸੇਜ ਭੇਜ ਦੇ ਕਿ ਮੇਰੇ ਘਰ ਵਾਲੇ ਤੱਕ, ਮੇਰੇ ਭਰਾ ਤੱਕ ਜਾਂ ਫਲਾਨੀ ਸੰਸਥਾ ਤੱਕ ਜ਼ੋਰ ਪਾ ਦੇ ਕਿ ਮੈਨੂੰ ਬਚਾ ਲੈ, ਕਿਉਂਕਿ ਉਹਨਾਂ ਕੋਲ ਫੋਨ ਤੇ ਹੁੰਦੇ ਨਹੀਂ, ਪਰ ਜਿਸ ਆਪਣੀ ਪੰਜਾਬੀ ਜਾਂ ਭਾਰਤੀ ਕੁੜੀ ਕੋਲ ਫੋਨ ਹੁੰਦਾ ਉਹਦੇ ਥਰੂ ਉਹ ਲਿੰਕ ਕਰ ਲੈਂਦੇ।
ਹੂੰ ਹੂੰ ਪਰ ਇਹਦੇ ਵਿੱਚ ਕੁਲਵਿੰਦਰ ਬਾਈ, ਤੁਸੀਂ ਲੋਕਾਂ ਦੀ ਕਿੱਡੀ ਕੁ ਗਲਤੀ ਸਮਝਦੇ ਹੋ? ਕਿਉਂਕਿ ਹੁਣ ਯੂ ਐਸ ਏ ਡੋਂਕੀ ਵਾਲੀ ਗੱਲ ਅਸੀਂ ਕਰੀਏ, ਲਾ ਕੇ ਨੌਜਵਾਨ ਗਏ ਨੇ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ, ਕਹਿੰਦੇ ਪੰਜਾਹ ਲੱਖ ਕਿਸੇ ਕੋਲ ਨਹੀਂ ਹੁੰਦਾ, ਰਿਸ਼ਤੇਦਾਰੀ ਤੋਂ ਫੜ ਤੜ ਕੇ ਪੈਸੇ ਮੰਗ ਤੰਗ ਕੇ ਮੁੰਡਾ ਬਾਹਰ ਘੱਲਤਾ।
ਬਹੁਤ ਵੱਡੀ। ਬਿਲਕੁਲ ਜੀ ਬਿਲਕੁਲ। ਮੈਂ ਮੈਂ ਕਿਹਾ
ਬਾਹਰੋਂ ਜਦੋਂ ਵਾਪਸ ਆਇਆ, ਹੁਣ ਇੰਟਰਵਿਊਆਂ 'ਚ ਪੁੱਤ ਕਹਿੰਦਾ ਪਿਆ ਵੀ ਇੱਥੇ ਖਾ ਲਓ, ਭਾਵੇਂ ਥੋੜੀ ਖਾ ਲਓ, ਪਰ ਏਦਾਂ ਬਾਹਰ ਨਾ ਜਾਓ।
ਭੈਣ ਜੀ, ਭੈਣ ਜੀ ਬਹੁਤ ਲੋਕਾਂ ਨੇ ਕਿਹਾ ਜਿਨ੍ਹਾਂ ਨੂੰ ਹੱਥ ਕੜੀਆਂ ਲਾ ਰਹੇ ਉਹਨਾਂ ਨੂੰ, ਉਹ ਕ੍ਰਿਮੀਨਲ ਲੋਕ ਹੈ।
ਹੂੰ
ਇੱਕ ਗੱਲ ਮੇਰੀ ਕੈਮਰੇ ਤੇ ਚੇਤਾ ਰੱਖਿਓ ਦੋਸਤੋ ਪੰਜਾਬੀਓ, ਕਦੀ ਵੀ ਕਿਸੇ ਦੇਸ਼ 'ਚ ਤੁਸੀਂ ਕਿਸੇ ਦੇ ਮੁੱਕਾ ਵੀ ਮਾਰ ਦਿੱਤਾ ਨਾ, ਤੁਹਾਨੂੰ ਉਹ ਜਦੋਂ ਤੱਕ ਕੇਸ ਚੱਲਦਾ ਉਦੋਂ ਤੱਕ ਤੁਹਾਨੂੰ ਡਿਪੋਰਟ ਨਹੀਂ ਕਰ ਸਕਦੇ। ਉਹਨਾਂ ਮੇਰੇ ਭਰਾਵਾਂ ਨੂੰ ਬੰਨ੍ਹ ਕੇ ਤਾਂ ਲੈ ਕੇ ਆਂਦੇ ਸੀ ਤਾਂ ਜੋ ਹਿੱਲ ਜਿੱਲ ਨਾ ਕਰਨ, ਸੱਟ ਨਾ ਆਪਣੇ ਲਾ ਲੈਣ ਜਾਂ ਕੋਈ ਐਸੀ ਘਟਨਾ ਨੂੰ ਅੰਜਾਮ ਨਾ ਦੇ ਦੇਣ ਉਸ ਵੇਲੇ ਜਹਾਜ਼ 'ਚ ਕਿ ਉਹ ਸਾਰਾ ਜਹਾਜ਼ ਰੋਕਣਾ ਪਏ, ਕਿਉਂਕਿ ਉਸ ਵੇਲੇ ਜਦੋਂ ਕੋਈ ਵੀ ਬੰਦਾ ਡਿਪੋਰਟ ਹੁੰਦਾ ਨਾ, ਉਹਨੂੰ ਹੱਥ ਕੜੀ ਲਾ ਕੇ ਹੀ, ਪੈਰ ਬੰਨ੍ਹ ਕੇ ਹੀ ਜਹਾਜ਼ ਦੇ ਵਿੱਚ ਬਿਠਾਇਆ ਜਾਂਦਾ, ਤਾਂ ਜੋ ਬਹਿਣ ਤੋਂ ਪਹਿਲਾਂ ਪਹਿਲਾਂ, ਜਹਾਜ਼ ਉੱਡਣ ਤੋਂ ਪਹਿਲਾਂ ਪਹਿਲਾਂ ਕੋਈ ਐਸਾ ਕੰਮ ਨਾ ਕਰ ਦੇਣ, ਸੱਟ ਫੇਟ ਨਾ ਲਾ ਲੈਣ ਕਿ ਜਹਾਜ਼ ਨੂੰ ਰੋਕਣਾ ਪਏ ਤੇ ਉਹਨੂੰ ਫਿਰ ਲਾਹੁਣਾ ਪਏ।
ਹੂੰ ਹੂੰ।